ਨਿੱਕਨੇਮ ਦਾ ਨਾਮ ਬੁੱਗੀ।
ਸਰ, ਕਦੋਂ ਦਾ ਕੀ ਹੋਇਆ ਕੀ ਸੀ?
ਇਹ ਅਸੀਂ ਸ਼ਾਮ ਕੱਲ੍ਹ ਸ਼ਾਮ ਤੋਂ ਹੀ ਸਾਢੇ ਛੇ ਸੱਤ ਵਜੇ ਦੇ ਕਰੀਬ ਅ, ਲੱਭਣਾ ਸ਼ੁਰੂ ਕੀਤਾ ਮੁੰਡੇ ਨੂੰ ਤੇ ਸਾਰੀ ਰਾਤ ਹੀ ਲੱਭਦੇ ਰਹੇ ਸੀ। ਉਸ ਤੋਂ ਬਾਅਦ ਸਾਰੀ ਰਾਤ ਖਤਮ ਹੋ ਗਈ, ਦਿਨ ਚੜ੍ਹ ਗਿਆ ਤੇ ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਦਾ ਰਿਹਾ ਵੀ ਕਿਹੜੇ ਕੌਣ ਕਿਹੜੇ ਕਿਹੜੇ ਮੁੰਡੇ ਦੇ, ਜਦੋਂ ਅਸੀਂ ਕੈਮਰੇ ਦੀ ਫੁਟੇਜ ਕਢਾਉਂਦੇ ਰਹੇ ਨਾਲ ਨਾਲ ਹੀ, ਉੱਥੋਂ ਪਤਾ ਲੱਗਦਾ ਰਿਹਾ ਵੀ ਇਹ ਫਲਾਣੇ ਮੁੰਡੇ ਨਾਲ ਆਇਆ ਆ- ਆਇਆ ਵਾ ਤੇ ਫਲਾਣਾ ਮੁੰਡਾ ਇਹਨੂੰ ਇੱਥੇ ਛੱਡ ਕੇ ਗਿਆ। ਜਿਹੜੇ ਲਾਹੌਰੀ ਗੇਟ ਦੇ ਆ, ਮਾਣਕ ਇੱਕ ਮੁੰਡਾ ਤੇ ਇੱਕ ਮੁੰਡਾ ਚਿੜੀ ਆ, ਉਹ ਇੱਥੇ ਲੈ ਕੇ ਆਏ ਇਹਨੂੰ। ਉਹਦੇ ਕੋਲ ਪਹਿਲਾਂ ਇਹਨਾਂ ਨੇ ਫੋਨ ਫਾਨ ਖੋਹਿਆ ਵਾ, ਉਸ ਤੋਂ ਬਾਅਦ ਇੱਥੇ ਉਹਨੂੰ ਛੱਡ ਕੇ ਗਏ ਆ। ਇਹ ਨਹੀਂ ਪਤਾ ਅੰਦਰ ਕਿੰਨੇ ਮੁੰਡੇ ਸੀ, ਦੋ ਤਿੰਨ ਮੁੰਡੇ ਹੋਰ ਸੀ ਅੰਦਰ, ਤੇ ਇਹ ਛੱਡ ਕੇ ਤੇ ਮੁੜ ਕੇ ਹੋ ਸਕਦਾ ਵੀ ਇਹ ਵੀ ਇਨਵੋਲਵ ਹੋਣ ਵਿੱਚ ਹੀ। ਤੇ ਇਹ ਉਸ ਤਰ੍ਹਾਂ ਦੇ ਪਹਿਲਾਂ ਪਹਿਲਾਂ ਤੇ ਦੱਸਦਾ ਨਹੀਂ ਪਿਆ, ਕਦੀ ਕਹਿੰਦਾ ਸੀ ਮੈਂ ਘੋੜੇ ਪੀਰ ਛੱਡ ਆਇਆ ਵਾਂ, ਕਦੀ ਕਹਿੰਦਾ ਮੈਂ ਇੰਦਰਾ ਕਲੋਨੀ ਛੱਡ ਕੇ ਆਇਆ। ਉਸ ਤੋਂ ਬਾਅਦ ਜਦੋਂ ਉਹਨੂੰ ਪੁਲਿਸ ਨੇ ਥੋੜ੍ਹਾ ਜਿਹਾ ਪੁੱਛਿਆ ਗਿੱਛ ਪੁੱਛਤਾਛ ਕੀਤੀ ਆ ਤੇ ਫਿਰ ਇਹਨੇ ਸੱਚਾਈ ਦੱਸੀ ਆ ਵੀ ਮੈਂ ਫਲਾਨੀ ਜਗ੍ਹਾ ਲੈ ਕੇ ਆਇਆ, ਵੀ ਮੈਂ ਇੱਥੇ ਛੱਡ ਕੇ ਆਇਆ ਉਹਨੂੰ ਮੁੰਡੇ ਨੂੰ।
ਕੀ ਨਾਮ ਸੀ ਲੜਕੇ ਦਾ, ਕਿੰਨੀ ਉਮਰ ਸੀ?
ਮੁੰਡੇ ਦਾ ਜਿਹਦੀ ਡੈਥ ਹੋਈ ਹੈ ਜੀ, ਉਹਦਾ ਨਾਮ ਹੈ ਅ, ਅਨੀਕੇਤ, ਨਿੱਕਨੇਮ ਇਹਦਾ ਬੁੱਗੀ।
ਜੀ। ਜੀ। ਕਿੰਨੀ ਉਮਰ ਸੀ ਇਹਦੀ?
ਇਹਦੀ ਕਰੀਬ ਪੰਦਰਾਂ ਸੋਲਾਂ ਸਾਲ ਉਮਰ ਹੈ ਜੀ।
ਇਹ ਪੜ੍ਹਦਾ ਸੀ?
ਹਾਂਜੀ ਹਾਂਜੀ।
ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਫਤਿਹਗੜ੍ਹ ਅ, ਚੂੜੀਆਂ ਸਪਰਿੰਗਡੇਲ ਸਕੂਲ ਦੇ ਸਾਹਮਣੇ ਹੈਗੀ ਕਲੋਨੀ ਵਰਿੰਦਾਵਨ।
ਤੁਹਾਡਾ ਕੀ ਰਿਸ਼ਤਾ ਸੀ ਇਹਨਾਂ ਨਾਲ?
ਮੇਰਾ ਪੁੱਤ, ਮੇਰਾ ਦੋਹਤਰਾ ਹੈ ਜੀ।
ਤੇ ਤੁਹਾਨੂੰ ਫਿਰ ਤੁਸੀਂ ਕੋਈ ਇਹਨਾਂ ਦੀ ਗੁੰਮਸ਼ੁਦਗੀ?
ਨਹੀਂ ਨਹੀਂ, ਇਹ ਅਸਲ 'ਚ ਲਾਹੌਰੀ ਗੇਟ ਇਹਨਾਂ ਦੀ ਭੂਆ, ਸੱਕੀ ਭੂਆ, ਇਹ ਇੱਥੇ ਆਉਂਦੇ ਮੁੰਡਾ ਆਪਣੀ ਭੂਆ ਵੱਲ ਆਇਆ ਸੀ ਤੇ ਉੱਥੋਂ ਹੀ ਇਹਨਾਂ ਨੇ ਪਤਾ ਨਹੀਂ ਕੀ ਕੀ ਪਲੈਨਿੰਗ ਬਣਾਈ ਆ ਤੇ ਮੁੰਡੇ ਨੂੰ ਜਿਹੜਾ ਕਤਲ ਕਰਕੇ ਸੁੱਟ ਗਏ ਆ।
ਹੂੰ। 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 ਜੇ ਗੱਲ ਕਰੀਏ ਮਕਾਨ ਦੀ ਤਾਂ ਕਾਫੀ ਸਮੇਂ ਤੋਂ ਆਂਢ ਗੁਆਂਢ ਕਹਿੰਦੇ ਬੰਦ ਪਿਆ ਸੀ ਇਹ, ਫਿਰ ਰਾਤ ਕਿਵੇਂ ਉਹਨਾਂ ਵੱਲੋਂ ਖੋਲ੍ਹ ਕੇ ਅੰਦਰ?
ਪਤਾ ਨਹੀਂ ਜੀ, ਇਹ ਇਹ ਜਿਹੜੀ ਕੋਠੀ ਆ ਇਹ ਮਤਲਬ ਕਿਰਾਏ ਕਰੂਏ ਤੇ ਖਰਾ ਦਿੱਤੀ ਹੈ, ਜਿਹੜੇ ਮਾਲਕ ਪਤਾ ਨਹੀਂ ਇਹਦਾ ਕੌਣ ਹੈ, ਸਾਨੂੰ ਨਹੀਂ ਪਤਾ ਇਹਦਾ ਕੌਣ ਮਾਲਕ ਹੈ ਕੌਣ ਨਹੀਂ ਆ। ਤੇ ਇਹ ਤੇ ਹੁਣ ਅਸੀਂ ਜਦੋਂ ਇੱਥੇ ਆਏ ਆ ਕੋਈ ਤਿੰਨ ਸਾਢੇ ਤਿੰਨ ਚਾਰ ਵਜੇ, ਪਹਿਲਾਂ ਇੱਥੇ ਫੁਟੇਜ ਫਾਟੇਜ ਕਢਾਈ ਆ, ਉਸ ਤੋਂ ਬਾਅਦ ਮੁੰਡਿਆਂ ਨੇ ਅ, ਪ- ਉੱਤੇ ਚੜ੍ਹ ਕੇ ਪਤਾ ਕੀਤਾ ਵਾ, ਵੇਖਿਆ ਵੁਖਿਆ ਪੁਲਿਸ ਨਾਲ ਲੈ ਕੇ, ਤੇ ਉਹਦੀ ਉਹ ਪੈਰ ਜੇ ਨਜ਼ਰ ਆਏ ਮੁੰਡੇ ਦੇ, ਪੈਰ ਨਜ਼ਰ ਆਏ ਤੇ ਲੱਤਾਂ ਬੰਨੀਆਂ ਸੀ।
ਹੂੰ।
ਫਿਰ ਉਹਨਾਂ ਨੇ ਬੂਹਾ ਬੂਹਾ ਅੰਦਰੋਂ ਤੋੜ ਤਾੜ ਕੇ ਫਿਰ ਅੰਦਰ ਵੜ ਕੇ ਫਿਰ ਪਤਾ ਲੱਗਾ ਸਾਨੂੰ ਵੀ ਅੰਦਰ।
ਕੀ ਲੱਗਦਾ ਕਿ ਮਾਰ ਕੇ ਉਹਨਾਂ ਨੂੰ ਅੰਦਰ ਸੁੱਟਿਆ ਜਾਂ ਅੰਦਰ ਮਾਰ?
ਹਾਂਜੀ, ਉਹਦੇ ਆਹ ਸਾਹ ਰਗ ਵੱਢੀ ਹੈ ਜੀ ਉਹਦੀ।
ਤੇ ਉਸ ਤੋਂ ਬਾਅਦ ਹੁਣ ਪੁਲਿਸ ਨੇ ਤੁਹਾਨੂੰ ਕੀ ਆਸ਼ਵਾਸਨ ਦਵਾਇਆ?
ਪੁਲਿਸ ਨੇ ਚਲੋ ਦੇਖੋ ਜੀ, ਪੁਲਿਸ ਨਾਲ ਤੇ ਹਾਲੇ ਸਾਡੀ ਬਿਆਨਬਾਜ਼ੀ ਹੋਣੀ ਆ ਕੁਛ। ਉਹਨਾਂ ਦੇ ਇੱਕ ਤਾਇਆ ਉਹਦੇ ਮੁੰਡੇ ਦਾ, ਉਹ ਉਹ ਬਿਆਨ ਉਹਨਾਂ ਦੇ ਹੋ ਰਹੇ ਆ। ਹਾਂਜੀ।
ਹੁਣ ਤੱਕ ਕੋਈ ਅਰੈਸਟ ਹੋਈ ਹੈ?
ਇੱਕ ਮੁੰਡਾ ਫੜਿਆ ਜੀ, ਉਹ ਜਿਹੜਾ ਉੱਥੇ ਛੱਡ ਲੈ ਕੇ ਆਇਆ ਮੁੰਡੇ ਜਿ- ਜਿਹਨੇ ਕਤਲ ਕਰਵਾਇਆ ਉਹਦਾ, ਮਾਣਕ ਭੱਟੀ। ਇੱਕ ਮੁੰਡਾ ਚਿੜੀ ਆ, ਉਹ ਵੀ ਲਾਹੌਰੀ ਗੇਟ ਦਾ ਹੀ ਆ।
ਸਰ, ਕੀ ਲਾਗਤਬਾਜ਼ੀ ਸੀ ਉਹਨਾਂ ਨਾਲ ਕਿ?
ਕੀ ਲੱਗਦਾ ਪੁਰਾਣੀ ਰੰਜਿਸ਼ ਸੀ ਕੋਈ ਕੀ ਇਹਨਾਂ ਉਹਨਾਂ ਨੇ?
ਇਹ ਨਹੀਂ ਹੁਣ ਪਤਾ ਮੈਨੂੰ ਪੁਰਾਣੀ ਰੰਜਿਸ਼ ਹੀ ਹੈਗੀ ਕਿ ਨਹੀਂ ਹੈਗੀ ਕੋਈ।
ਹੂੰ।
ਇਹਦਾ ਪਤਾ ਨਹੀਂ ਫੋਨ ਫਾਨ ਦੇ ਚੱਕਰ ਦੇ ਵਿੱਚ ਨਸ਼ੇਬਾਜ਼ ਹੈਗੇ ਆ, ਨਸ਼ੇ ਦੇ ਟੁੱਟੇ ਹੁੰਦੇ ਆ ਮੁੰਡੇ, ਲੱਭਦਾ ਕੁਛ ਨਹੀਂ ਆ। ਫੋਨ ਦਾ ਅ, ਪਹਿਲਾਂ ਤਾਂ ਉਹਦਾ ਸਵਾ ਲੱਖ ਰੁਪਏ ਦਾ ਫੋਨ ਇਹਨਾਂ ਨੇ ਖੋਹਿਆ ਖਾਇਆ ਹੋਣਾ, ਉਸ ਤੋਂ ਬਾਅਦ ਝਾਂਸਾ ਦੇ ਕੇ ਇੱਥੇ ਲੈ ਆਏ ਉਹਨੂੰ ਤੇ ਇੱਥੇ ਆ ਕੇ ਉਹਨਾਂ ਉਹਦਾ ਕਤਲ ਕਰਵਾਤਾ ਇਹਨਾਂ ਨੇ।
ਇਹ ਇਹ ਇੱਕ ਦੂਜੇ ਨੂੰ ਜਾਣਦੇ ਸਾਰੇ?
ਹਾਂਜੀ,
ਇਹ ਜਿਹੜੇ ਮੁੰਡੇ ਨੇ ਮਾਰਿਆ ਜਾਂ ਜਿਹੜੇ ਇਹ ਮੁੰਡਾ ਮਰਿਆ, ਇਹ ਇੱਕ ਦੂਜੇ ਨੂੰ ਜਾਣਦੇ?
ਜਾਂ ਜਾਣਦੇ ਹੋਣਗੇ, ਮਾੜੀ ਮੋਟੀ ਜਾਣ ਪਛਾਣ ਹੋਏਗੀ,
ਠੀਕ ਹੈ ਜੀ।
ਹਾਂ।
ਦੋ ਮਿੰਟ।
ਦੋ ਮਿੰਟ ਸਰ, ਦੋ ਮਿੰਟ ਸਰ,
ਯਾਰ, ਇੱਕ ਦੋ ਮਿੰਟ ਖਲੋ ਜਾਓ।
ਕੀ ਮਾਮਲਾ ਕੀ ਹੈ ਜੀ ਇਹ ਮਾਮਲਾ ਕੀ ਹੈ ਜੀ?
ਦੋ ਮਿੰਟ ਬੋਲ ਦੋ। ਦੇਖੋ ਦੇਖੋ, ਸੁ- ਸੁਣੋ ਮੇਰੀ ਗੱਲ।
ਹਾਂਜੀ ਹਾਂਜੀ ਦੱਸੋ।
ਮੈਂ ਮੌਕੇ ਤੇ ਪੁੱਜਾ, ਦੇਖ ਰਿਹਾ ਮੌਕਾ।
ਹਾਂਜੀ ਹਾਂਜੀ।
ਮੌਕਾ ਦੇਖਣ ਤੋਂ ਬਾਅਦ ਹੀ ਤੁਹਾਨੂੰ ਸਾਰਾ ਕੁਝ ਦੱਸਿਆ ਜਾਏਗਾ।
ਕੀ ਹੋਇਆ ਕੀ ਸੀ ਜੀ?
ਪਰ ਘਰ ਦੇ ਵਿੱਚ ਕੀ ਮਿਲਿਆ ਜੀ, ਕੀ ਹੋਇਆ ਜੀ?
ਹੋਇਆ ਕੀ?
ਕੁਛ ਨਹੀਂ, ਅਜੇ ਮੈਂ ਮੌਕਾ ਵੇਖ ਰਿਹਾ, ਟੀਮਾਂ ਪਹੁੰਚੀਆਂ ਪਈਆਂ ਨੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਮੌਕਾ ਵੇਖਦੇ ਨੂੰ ਜੀ ਇੱਥੇ?
ਮੈਂ- ਮੈਂ ਮੌਕਾ ਵੇਖ ਰਿਹਾ ਵਾਂ, ਉਸ ਤੋਂ ਬਾਅਦ ਸਾਰੀ ਸਥਿਤੀ ਸਾਰੀ ਦੱਸਾਂਗੇ।
ਮੁੰਡੇ ਦਾ ਮੁੰਡੇ ਦਾ ਕਤਲ ਹੋਇਆ ਜੀ।
ਪਰ ਪਤਾ ਤਾਂ ਲੱਗੇ ਆਖਰਕਾਰ ਹੋਇਆ ਕੀ ਜੀ ਘਰ ਦੇ ਵਿੱਚ, ਕਿਉਂਕਿ ਪਰਿਵਾਰਕ ਮੈਂਬਰਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਗਈ ਥਾਣੇ ਦੇ ਵਿੱਚ।
ਮੁੰਡੇ ਦਾ ਕਤਲ ਹੋਇਆ ਜੀ, ਕਾਰਨ ਕੀ ਦੱਸਿਆ?
ਸਾਰਾ ਕੁਝ ਹੋਇਆ, ਕਤਲ ਹੋਇਆ।
ਹਾਂ,
ਅਜੇ ਸਿਰਫ ਇੰਨਾ ਹੀ ਪਤਾ ਵਾ ਕਤਲ ਹੋਇਆ ਵਾ ਆ।
ਕਤਲ ਕਿਹਦਾ ਹੋਇਆ ਜੀ?
ਹਾਂ, ਇਹਦੇ ਬਾਰੇ ਇਹਦੇ ਬਾਰੇ ਜਿਹੜਾ ਵਾ ਨਾ ਸਾਰਾ ਕੁਝ ਜਿਹੜਾ ਵਾ ਤੁਹਾਨੂੰ ਮੈਂ ਤੁਹਾਨੂੰ ਮੈਂ
ਪਰ ਕਤਲ ਕਿਹਦਾ ਹੋਇਆ ਜੀ?
ਡੈੱਡ ਬੋਡੀ ਰਿਕਵਰ ਕੀਤੀ ਗਈ ਜੀ?
ਮੌਕੇ ਮੌਕੇ ਦੇਖੋ,
ਕਤਲ ਕਿਹਦਾ ਹੋਇਆ ਜੀ?
ਡੈੱਡ ਬੋਡੀ ਰਿਕਵਰ ਕੀਤੀ ਗਈ?
ਅਜੇ ਇਹਦੇ ਬਾਰੇ ਕੁਝ ਜਾਣਕਾਰੀ ਨਹੀਂ।
ਪਰਿਵਾਰ ਵੱਲੋਂ ਕੀ ਸ਼ਿਕਾਇਤ ਦਿੱਤੀ ਗਈ ਪੁਲਿਸ ਨੂੰ?
ਪਰਿਵਾਰ ਵੱਲੋਂ ਸ਼ਿਕਾਇਤ ਸਾਡੇ ਕੋਲ ਮੌਜੂਦ ਨੇ, ਅਸੀਂ ਪਰਿਵਾਰ ਦੀ ਸ਼ਿਕਾਇਤ ਸੁਣ ਰਹੇ ਹਾਂ।
ਪਰ ਸ਼ਿਕਾਇਤ ਸੁਣ ਨਹੀਂ ਰਹੇ, ਇੱਕ ਦਿਨ ਹੋ ਗਿਆ ਜੀ ਸ਼ਿਕਾਇਤ ਦਿੱਤੀ ਨੂੰ ਉਹਨਾਂ ਵੱਲੋਂ।
ਉਹ ਤਾਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿੱਥੇ ਦਿੱਤੀ ਹੈ, ਕਿੱਥੇ ਨਹੀਂ ਦਿੱਤੀ।
ਡੈੱਡ ਬੋਡੀ ਰਿਕਵਰ ਕੀਤੀ ਗਈ ਜੀ?
ਹਾਂਜੀ।
ਸਾਡੇ ਕੋਲੋਂ ਹੁਣ ਆ, ਅਸੀਂ ਸ਼ਿਕਾਇਤ ਲੈ ਰਹੇ ਹਾਂ ਅਜੇ ਤੇ ਮੌਕਾ ਵੇ-
ਸਰ, ਕਾਰਨ ਕੀ ਹੈ ਜੀ? ਤੁਸੀਂ ਬਤੌਰ ਐਸਐਚਓ ਤੁਹਾਨੂੰ ਨਹੀਂ ਪਤਾ ਲੱਗਦਾ ਪਿਆ ਤੇ ਫਿਰ ਪੱਤਰਕਾਰਾਂ ਨੂੰ ਕਿੱਦਾਂ ਪਤਾ ਲੱਗੇਗਾ?
ਦੇਖੋ, ਅਸੀਂ ਮੌਕੇ ਤੇ ਆਏ ਆ, ਵੇਖ ਰਹੇ ਆ, ਅਜੇ ਮੌਕਾ ਮੁਲਾਹਜ਼ਾ ਕਰ ਰਹੇ ਆ।
ਹਾਂਜੀ।
ਮੌਕਾ ਮੁਲਾਹਜ਼ਾ ਕਰਨ ਤੋਂ ਬਾਅਦ ਤੁਹਾਨੂੰ ਆਣ ਕੇ ਮੈਂ ਸਾਰੀ ਡਿਟੇਲ ਦਵਾਂਗਾ।
ਪਰ ਕਾਰਨ ਕੀ ਰਿਹਾ?
ਕੀ ਦੇਖਿਆ ਕੀ ਜੀ?
ਅਜੇ
ਬੱਚੇ ਬੱਚੇ ਦਾ
ਦੇਖਿਆ ਕੀ ਅੰਦਰ? ਕੀ
ਕਰਨ ਦਾ ਅਜੇ
ਨਾਂ ਕੀ ਹੈ ਜੀ?
ਹੋਇਆ ਕੀ ਹੈ?
ਬੱਚੇ ਦਾ
ਹੋਇਆ ਕੀ ਹੈ?
ਅਜੇ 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 ਕੁਛ ਕਰਨ ਦਾ ਨਹੀਂ ਪਤਾ।
ਨਾਂ ਕੀ, ਕਿੰਨੇ ਸਾਲ ਉਮਰ ਹੈ ਜੀ ਉਹਦੀ? ਕੀ ਨਾਂ ਹੈ ਜੀ ਉਹਦਾ? ਕੀ ਨਾਂ ਕੀ ਉਹਦਾ?
ਨਾਂ ਦੇ ਬਾਰੇ ਵੀ ਅਜੇ ਮੈਨੂੰ ਜਾਣਕਾਰੀ ਨਹੀਂ।
ਹੂੰ।
ਪੰਦਰਾਂ ਸਾਲ ਦੀ ਉਮਰ ਆ।
ਅੱਛਾ ਜੀ।
ਠੀਕ ਹੈ ਨਾ? ਇਸ ਤੋਂ ਬਾਅਦ ਮੈਂ ਸਾਨੂੰ ਪੂਰੀ ਡਿਟੇਲ ਦਵਾਂਗਾ,
ਪੁਲਿਸ ਜੀ ਅੰਦਰ ਜਾ ਕੇ ਅੰਦਰ
ਪਰ ਹਾਲਾਤ ਕੀ ਹੈ ਜੀ ਬੱਚੇ ਦੇ?
ਡਿਟੇਲ ਦਵਾਂਗਾ।
ਹਾਲਾਤ ਕੀ ਹੈ ਜੀ?
ਉਹਦਾ ਅੰਦਰ ਕਤਲ ਹੋਇਆ ਵਾ।
ਅੱਛਾ ਜੀ।
ਕਿੰਨਾ ਹਾਲਾਤਾਂ 'ਚ ਹੋਇਆ, ਕੀ ਕਾਰਨ ਨੇ, ਇਹਦੇ ਬਾਰੇ ਸਾਰੀ ਡਿਟੇਲ ਮੈਂ ਇਹਦੇ ਬਾਰੇ ਵੀ ਅਜੇ ਕੋਈ ਜਾਣਕਾਰੀ ਨਹੀਂ ਹੈਗੀ
ਸਰ, ਘਰ ਕਿੰਨਾ ਦਾ ਜੀ ਜਿਹਦੇ ਘਰ ਦੇ ਵਿੱਚ ਬੋਡੀ ਮਿਲੀ ਹੈ?
ਹੁਣ ਤੱਕ ਕਿੰਨੇ ਅਰੈਸਟ ਹੋਏ ਨੇ?
ਪੂਰੀ।
ਕਿਉਂਕਿ ਪਰਿਵਾਰ ਵੱਲੋਂ
ਵੇਖੋ ਜੀ, ਅਜੇ ਤੇ ਮੈਂ ਮੌਕੇ ਤੇ ਆਇਆ, ਪਰਚਾ ਦਰਜ ਕਰਨ ਵਾਸਤੇ ਭੇਜਣ ਲੱਗੇ ਆ, ਇਸ ਤੋਂ ਬਾਅਦ ਸਾਰੀ ਜਾਣਕਾਰੀ ਦਵਾਂਗਾ।
ਤੇ ਕਿਹੜੀ ਕਲੋਨੀ ਆ ਜੀ ਇਹਦੇ ਵਿੱਚ
ਘਰ ਵਾਲੇ ਕਹਿੰਦੇ ਜੀ ਦੋ ਮੁੰਡੇ ਫੜੇ
ਇਹਦੇ ਬਾਰੇ ਅਜੇ ਵੀ ਕੁਝ ਪਤਾ ਨਹੀਂ।
ਕੰਮ ਕੰਮ ਹੋਇਆ ਜੀ? ਕਿਹੜੀ ਕਲੋਨੀ ਆ ਜੀ ਇਹ ਜਿਹਦੇ ਵਿੱਚ ਕੰਮ ਹੋਇਆ ਜੀ?
ਉਹ ਯਾਰ, ਕੁਛ ਨਹੀਂ, ਤੁਹਾਨੂੰ ਦੱਸਦੇ ਆ। ਕਿਉਂ ਇਸ ਤਰ੍ਹਾਂ ਕਰਦੇ ਹੋ ਤੁਸੀਂ?
ਸਰ, ਕਲੋਨੀ ਕਿਹੜੀ ਆ ਜੀ ਜਿਹਦੇ ਵਿੱਚ ਇਹ ਕੰਮ
ਆਓ ਤੁਸੀਂ, ਆਓ ਸਰ, ਆਓ
ਹੈਂ?
ਹੋਇਆ ਜੀ?
ਤੁਸੀਂ, ਆਓ ਤੁਸੀਂ, ਆਓ ਤੁਸੀਂ।
ਕਿ